ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜਿਹੜੇ ਅਣਖ ਦੇ ਨਾਲ ਮਾਲਵਾ ਬੈਲਟ, ਜ਼ਿਲ੍ਹਾ ਬਠਿੰਡਾ ਦੇ ਪਿੰਡ ਖੜ੍ਹੇ ਬੰਗੀ ਕਲਾਂ, ਜੋ ਕਿ ਮਸ਼ਹੂਰ ਪਿੰਡ ਆ, ਜਿੱਥੇ ਕਿ ਨਾਮਵਰ ਵਪਾਰੀ ਰਹਿੰਦੇ ਆ ਤੇ ਚੰਗੇ ਪਸ਼ੂ ਨਾਮ ਕੱਢ ਚੁੱਕੇ ਮੇਲਿਆਂ ਦੇ ਵਿੱਚੋਂ। ਤੇ ਅੱਜ ਆਪਾਂ ਇੱਕ ਇੱਥੇ ਵਪਾਰੀ ਨਾਲ ਗੱਲ ਕਰਦੇ ਆ ਜਿਨ੍ਹਾਂ ਦਾ ਬੱਛੀਆਂ ਦਾ ਤੇ ਚੰਗੀਆਂ ਨਸਲ ਦੀਆਂ ਗਾਵਾਂ ਦਾ ਵਪਾਰ ਦਾ ਕੰਮ ਆ। ਤੇ ਬਣੇ ਰਹੋ ਤੁਸੀਂ ਐਂਡ ਤੱਕ ਤੇ ਸਾਰੀ ਗੱਲਬਾਤ ਕਰਦੇ ਆ ਬਾਈ ਹੋਰਾਂ ਨਾਲ। ਹਾਂਜੀ ਦੋਸਤੋ, ਜਿਵੇਂ ਆਪਾਂ ਤੁਹਾਨੂੰ ਦੱਸਿਆ ਕਿ ਪਿੰਡ ਵਿੱਚ ਸਰਦਾਰ ਨੱਥਾ ਸਿੰਘ ਵਪਾਰ ਦਾ ਕਾਫੀ ਲੰਮੇ ਟਾਈਮ ਤੋਂ ਕੰਮ ਕਰਦੇ ਆ ਰਹੇ ਆ ਤੇ ਹੁਣ ਇਹਨਾਂ ਨੇ ਕੰਮ ਨਾਲ ਨਾਲ ਬੱਛੀਆਂ ਦਾ, ਕੱਟੀਆਂ ਦਾ ਉਹ ਵੀ ਨਾਲ ਸ਼ੁਰੂ ਕੀਤਾ ਗਾ। ਤੇ ਜਿਹੜੇ ਚੰਗੇ ਪਸ਼ੂ ਪਾਲਕ ਹਨ, ਜਿਨ੍ਹਾਂ ਨੂੰ ਚੰਗੀ ਨਸਲ ਦੀਆਂ ਵਧੀਆ ਬਰੀਡ ਦੇ ਪਸ਼ੂ ਬੱਛੀ ਕੱਟੀ ਚਾਹੀਦੀ ਹੋ, ਤੇ ਸਰਦਾਰ ਨੱਥਾ ਸਿੰਘ ਨਾਲ ਉਹਨਾਂ ਦੇ ਸੁਪੁੱਤਰ ਸਰਦਾਰ ਅਵਤਾਰ ਸਿੰਘ ਨਾਲ ਵੀ ਤੁਸੀਂ ਸੰਪਰਕ ਕਰ ਸਕਦੇ ਹੋ। ਹਰ ਵੇਲੇ ਇਹਨਾਂ ਕੋਲੇ ਪਸ਼ੂ ਇੱਥੇ ਹੁੰਦੇ ਆ, ਕਿਤੋਂ ਮਰਜ਼ੀ ਆ ਕੇ ਤੁਸੀਂ ਸੰਪਰਕ ਕਰ ਸਕਦੇ ਹੋ। ਹੁਣ ਆਪਾਂ ਤੁਹਾਨੂੰ ਇੱਕ ਗਾਂ ਦਿਖਾਉਣੇ ਆ ਜਿਹੜੀ ਇਹਨਾਂ ਕੋਲੇ ਬਾਹ ਕਮਾਲ ਗਾਂ ਗੀ। ਹਾਂਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ, ਹੋ ਠੀਕ ਠਾਕ ਹੋ?
ਅੱਛਾ। ਹਾਂਜੀ ਹਾਂਜੀ, ਵਧੀਆ ਬਈ।
ਤੇ ਦੱਸੋ, ਦਿਓ ਜਾਣਕਾਰੀ ਇਸ ਗਾਂ ਬਾਰੇ।
ਇਹ ਗਾਂ ਬਈ ਆਪਣੀ ਦੂਜਾ ਸੂਆ ਗਾਂ ਗੀ।
ਹਾਂਜੀ।
ਹਾਂ, ਤੇ ਸੂਈ ਨੂੰ ਇਹਨੂੰ ਹੋ ਗਏ ਪੰਜ ਦਿਨ।
ਅੱਛਾ, ਤੇ ਦੁੱਧ ਕਿੰਨਾ ਤਿਆਰ ਆ ਹੁਣ?
ਹਾਂਜੀ। ਦੁੱਧ ਹੁਣ ਇਹਦੇ ਥੱਲੇ ਚੌਵੀ ਪੱਚੀ ਲੀਟਰ ਤਿਆਰ ਆ ਮੌਕੇ ਦਾ।
ਅੱਛਾ, ਚੌਵੀ ਪੱਚੀ ਲੀਟਰ, ਮਤਲਬ ਕਹਿਣ ਦਾ ਨਹੀਂ, ਬਾਕੀ ਤਿਆਰ ਆ।
ਹਾਂ ਹਾਂ, ਆਪਾਂ ਤੋਲ ਕੇ ਘਰੇ ਕੰਡਾ ਲਾ ਕੇ ਦੇ ਦਾਂਗੇ।
ਅੱਛਾ, ਚਾਹੇ ਦੋ ਡੰਗ ਚਾਰ ਡੰਗ ਬੰਦਾ ਆਪਦਾ ਚੋ ਕੇ ਦੇਖ ਸਕਦਾ ਹਨਾ।
ਹਾਂਜੀ ਹਾਂਜੀ। ਹੂੰ, ਠੀਕ, ਇਹ ਆਪਣੇ ਕਿਸੇ ਖਾਸ ਬੰਦੇ ਤੋਂ ਹੀ ਆਈ ਆ।
ਅੱਛਾ,
ਹਾਂ, ਆਪਣਾ ਹੀ ਵਪਾਰ ਲੈਣ ਦੀ ਆਈ ਆ ਇਹ।
ਓਕੇ।
ਇਹ ਗਾਂ ਜਿਹੜੀ ਆ ਏ ਵੀ ਐਸ ਦੇ ਰੋਡੀਓ ਸੀਮਨ ਦੀ ਆ। ਉਹਨਾਂ ਨੇ, ਹਾਂ, ਰਿਕਾਰਡ ਹੈਗਾ ਇਹਦਾ।
ਅੱਛਾ, ਰਿਕਾਰਡ ਹੈ, ਠੀਕ ਆ।
ਹਾਂ, ਇਹਦੀ ਬੱਚੀ ਹੈ ਜਿਹੜੀ ਮਗਰ, ਹਾਂ, ਉਹ ਵੀ ਦਿਖਾ ਦਿਓ ਬਈ।
ਅੱਛਾ, ਬੱਛੀ ਤੇ ਮਾਰ ਦੇ ਕੈਮਰਾ ਵੀਰੇ, ਬੱਛੀ ਵੀ ਬਹੁਤ ਸੋਹਣੀ ਆ ਹਨਾ।
ਹਾਂ ਹਾਂ ਹਾਂ, ਇਹ ਏ ਵੀ ਐਸ ਦੇ ਸਪਾਈਕ ਦੀ ਆ ਇਹ।
ਏ ਵੀ ਐਸ ਸਪਾਈਕ ਦੀ ਇਹਦਾ ਵੀ।
ਹਾਂ ਹਾਂ, ਇਹਦੀ ਪੱਕ ਹਾਂ ਪੱਕੀ, ਹਾਂ, ਗਾਰੰਟੀ ਵਾਲੀ ਗੱਲ ਹੈ ਇਹਦੀ, ਪੱਕਾ ਰਿਕਾਰਡ ਹੈਗਾ ਆਪਣੇ ਕੋਲੇ।
ਅੱਛਾ ਲੈ ਮਿੱਤਰੋ, ਇਹ ਏ ਵੀ ਐਸ ਸਪਾਈਕ ਦੀ ਆ ਤੇ ਗੁਲਾਬੀ ਨਾਸਾਂ ਇਹਦੀਆਂ ਤੇ ਬੱਛੀ ਤੇ ਗੁਲਾਬੀ ਥਾਣਾ, ਬਣਤਰ ਦੀ ਬਹੁਤ ਸੋਹਣੀ ਆ ਤੇ ਜਿਵੇਂ ਹਾਈਟ ਹੁਈਟ ਚੰਗੀ ਬੱਛੀ ਆ।
ਗੁਲਾਬੀ ਥਾਣਾ ਬਾਈ। ਹਾਂਜੀ ਹਾਂ, ਪੰਜ ਦਿਨਾਂ ਦੀ ਹੋਈ ਹੈ ਹਜੇ।
ਅੱਛਾ, ਪੰਜ ਦਿਨਾਂ ਦੀ ਸਪਾਈਕ ਦੀ ਹੈ ਨਾ, ਤੇ ਸਾਰਾ ਆਪਾਂ ਨੂੰ ਰਿਕਾਰਡ ਮਿਲੂਗਾ ਮਾਵਾਂ ਧੀਆਂ ਦਾ।
ਹਾਂ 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 ਹਾਂ, ਤੇ ਇਹ ਗਾਂ ਮਾਰ ਕੇ ਖੋਲ ਕੇ ਦਿਖਾ ਦੇ ਪ੍ਰੀਤ।
ਓਕੇ, ਹਾਂ ਹੁਣ ਇਹਨੂੰ ਚਲਾ ਕੇ ਦਿਖਾ ਦਿਓ ਮਿੱਤਰੋ।
ਹਾਂਜੀ,
ਹਾਈਟ ਹੁਈਟ ਗਾਂ ਦੀ ਬਹੁਤ ਆ, ਬੇਲ ਬੂਲ ਬਹੁਤ ਆ। ਤੇ ਤੁਸੀਂ ਜਿਹੜੀ ਸਭ ਤੋਂ ਜ਼ਰੂਰੀ ਚੀਜ਼ ਆ, ਬੇਣ ਦੇਖੋ, ਨਾੜ ਦੇਖੋ ਦੁੱਧ ਵਾਲੀ, ਜਿਹੜੀ ਮਤਲਬ ਕਿ ਆਪਾਂ ਕਹਿ ਸਕਦੇ ਆ ਵੀ ਵਾਕਈ ਦੁੱਧ ਜਿੰਨਾ ਬਾਈ ਨੇ ਦੱਸਿਆਗਾ ਕੱਢੂਗੀ।
ਹੁਣ ਤਾਂ ਚੋਈ ਹੋਈ ਹੈ ਬਾਈ ਇਹ।
ਅੱਛਾ, ਹੁਣ ਤੇ ਟਾਈਮ ਮਿੱਤਰੋ ਹੁਣ ਹੈਗਾਗਾ ਸਾਢੇ ਦਸ ਹੋ ਗਏ ਤੇ ਤੁਸੀਂ ਆਪ ਦੇਖ ਲਓ ਹਵਾਨਾ, ਸਾਢੇ ਦਸ ਦਾ ਟਾਈਮ ਆ ਤੇ ਸ਼ਾਮ ਨੂੰ ਤੇ ਪੂਰੀ ਤਿਆਰ ਹੋ ਜਾਣਾ ਇਹਨੇ।
ਹਾਂਜੀ ਹਾਂਜੀ। ਅੱਛਾ, ਹਾਂ, ਸ਼ਾਮ ਨੂੰ ਤਾਂ ਭਰ ਜਾਂਦੀ ਹੈਗੀ।
ਹਾਂ, ਦੁੱਧ ਤਾਂ ਮਿੱਤਰੋ ਤੁਹਾਡੀ ਸੇਵਾ ਦਾ, ਬਾਕੀ ਜੋ ਚੀਜ਼ ਆਪਣੇ ਸਾਹਮਣੇ ਹਨਾ, ਦੋ ਡੰਗ ਤਿੰਨ ਡੰਗ ਤੁਸੀਂ ਆਪਦੀ ਚੋ ਕੇ ਦੇਖ ਸਕਦੇ ਹੋ।
ਦੁੱਧ ਪੈਂਤੀ ਕਿਲੋ ਦੀ ਗਾਰੰਟੀ ਹੈ ਇਹਦੀ ਜੀ, ਮਤਲਬ ਕਿ ਪੂਰਾ ਸਾਨੂੰ ਯਕੀਨ ਆ ਪੈਂਤੀ ਕਿਲੋ ਦੇ ਦੂ ਵੀ।
ਹਾਂ, ਪੈਂਤੀ ਕਿਲੋ ਤੇ ਆ ਜਾਊਗੀ ਆਰਾਮ ਨਾਲ ਹਨਾ।
ਹਾਂਜੀ ਹਾਂਜੀ, ਉਹ ਪੰਜ ਦਿਨਾਂ ਚ ਚੌਵੀ ਲੀਟਰ ਪੱਚੀ ਤੇ ਵੱਜੇ ਜਦੋਂ।
ਹਾਂ ਬਿਲਕੁਲ।
ਇਹ ਆਪਣੇ ਘਰ ਦੀ ਬੱਚੀ ਆ ਇਹ, ਮਤਲਬ ਘਰੇ ਬੱਚਾ।
ਅੱਛਾ, ਇਹ ਤੁਹਾਡੇ ਘਰ ਦੀ ਆ।
ਹਾਂਜੀ, ਦੋ ਸੂਏ ਨੇ ਆਪਾਂ ਨੂੰ ਦੁੱਧ ਦਿੱਤਾ ਵਧੀਆ, ਤੀਜੇ ਸੂਏ ਸੂਣ ਵਾਲੀ ਆ।
ਠੀਕ ਆ। ਕਿੰਨੇ ਦਿਨ ਕੱਢਦੀ ਆ?
ਇਹ ਕੱਢ ਜੂ ਪੰਦਰਾਂ ਦਿਨ ਜੀ।
ਅੱਛਾ, ਇਹ ਪੰਦਰਾਂ ਦਿਨ ਦੀ ਕੱਚੀ ਆ ਨਾ।
ਹਾਂਜੀ। ਹੂੰ ਤੇ ਇਹਨੇ ਦੁੱਧ ਤੀਹ ਲੀਟਰ ਪਾਇਆ ਆਪਣੇ ਕੋਲੇ।
ਹੂੰ ਇਹ ਤਾਂ ਮਤਲਬ ਬਹੁਤ ਭਰਨਾ ਇਹਨੇ ਵੀ ਤਿਆਰ ਹੋਣਾ, ਜਿਹੜੇ ਹਿਸਾਬ ਨਾਲ ਇਹਦੀ ਹਾਈਟ ਆ, ਬੇਲ ਆ ਹਨਾ, ਮਤਲਬ ਕਿ ਹਾਂ,
ਹਾਂਜੀ। ਇੱਕ ਇਹ ਚ ਖਾਸੀਅਤ ਆ ਜੀ ਇਸ ਦਾ ਹੀ, ਮਤਲਬ ਕਿ ਫੈਟ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਸੰਘਣਾ ਦੁੱਧ ਹੈ ਇਹਦਾ, ਨਹੀਂ ਅਮਰੀਕਨਾਂ ਦਾ ਘੱਟ ਹੁੰਦਾ ਹੈਗਾ।
ਠੀਕ ਆ, ਬਿਲਕੁਲ। ਹੂੰ ਹੂੰ
ਇਹ ਅਸੀਂ ਦੋ ਸੂਏ ਆਪ ਦੁੱਧ ਪੀਤਾ ਇਹਦਾ, ਜਿਹੜਾ ਬੰਦਾ ਲੈ ਗਿਆ ਜ਼ਿਆਦਾ ਹੀ ਰੱਖੂਗਾ।
ਅੱਛਾ। ਹੂੰ ਤੇ ਇਹਦਾ ਡਾਕਟਰ ਸਾਹਿਬ ਕੋਈ ਇਹਦਾ ਆਪਣੇ ਕੋਲ ਕੋਈ ਰਿਕਾਰਡ ਕੋਈ?
ਇਹਦਾ ਟੀਕਾ A V S ਦਾ ਲੱਗਿਆ ਹੈਗਾ, ਪੱਕਾ ਕਲੀਅਰ ਨਹੀਂ ਕਿਹੜਾ ਲੱਗਿਆ ਹੈਗਾ।
ਓਕੇ।
ਹਾਂਜੀ।
ਤੇ ਅੱਗੇ ਕਿਹੜੇ ਸੀਮਨ ਤੋਂ ਪ੍ਰੈਗਨੈਂਟ ਆ ਇਹ?
ਨਹੀਂ ਨਹੀਂ, ਸੀਮਨ ਹੀ A V S, ਆਪ ਤਾਂ ਨਹੀਂ ਪਤਾ ਇਹਦਾ ਕਿਹੜੀ ਆ, ਆਪ ਤਾਂ ਬੱਚੀ ਲਈ ਸੀ ਆਪਾਂ।
ਅੱਛਾ, ਆਪ ਦਾ ਨਹੀਂ ਪਤਾ ਅੱਗੇ ਮਤਲਬ ਕਿ। ਠੀਕ ਆ,
ਤੇ ਇਹਦੇ ਜਿਹੜਾ ਟੀਕਾ ਲੱਗਿਆ ਹੈਗਾ A V S ਦਾ ਲੱਗਿਆ ਹੈਗਾ, ਉਹਦਾ ਨਾਮ ਕਲੀਅਰ ਨਹੀਂ ਗਾ ਪੂਰਾ।
ਨਾਮ ਕਲੀਅਰ ਨਹੀਂ।
ਹਾਂ, ਰਿਕਾਰਡ ਹੈ ਨਹੀਂ ਕੋਈ, ਲੱਗਿਆ ਚੰਗਾ ਹੀ ਆ।
ਓਕੇ, ਠੀਕ ਹੈ, ਠੀਕ ਲੱਗਿਆ ਸਿੰਪਲ ਆ, ਸੈਕਸਟ ਨਹੀਂ।
ਹਾਂ, ਸਿੰਪਲ ਲੱਗਿਆ ਇਹਦੇ।
ਠੀਕ ਆ, ਇਹ ਵੀ ਚਲਾ ਕੇ ਦਿਖਾਓ ਨਾ।
ਪ੍ਰੀਤ ਤੋਰੋ।
ਕੱਦ ਕਾਠ ਬਹੁਤ ਸਾ ਲੰਮਾ ਤੇ ਮਤਲਬ ਕਿ ਮੂੰਹ ਮੱਥੇ ਦੀ ਸੋਹਣੀ ਆ ਤੇ ਬੇਣ ਇਹਦੀ ਵੀ ਆਪਾਂ ਦੇਖ ਸਕਦੇ ਆ, ਨਾੜ ਜਿਹੜੀ ਦੁੱਧ ਵਾਲੀ ਨਾੜ ਆ ਬੇਣ ਆ।
ਮੂੰਹ ਬਹੁਤ ਸੋਹਣਾ ਗਾਂ ਦਾ। ਹੂੰ ਇਹ ਤਾਂ ਬਹੁਤ ਭਰ ਜਾਂਦੀ ਹੈ ਜੀ, ਮਤਲਬ ਕਿ ਜਦੋਂ ਦਿਨਾਂ ਤੇ ਆ ਗਈ ਨਾ, ਗਾਂ ਤੋਂ ਖੜਾ ਹੀ ਨਹੀਂ ਹੋਇਆ ਜਾਣਾ।
ਹਾਂ ਹਾਂ, ਓਕੇ। ਹਜੇ ਜਿਵੇਂ ਡਾਕਟਰ ਨੇ ਦੱਸਿਆ ਆਪਾਂ ਨੂੰ ਵੀ ਪੰਦਰਾਂ ਦਿਨ ਪਏ ਇਹਦੇ, ਪੰਦਰਾਂ ਦਿਨਾਂ 'ਚ ਤੇ ਗਾਂ ਨੇ ਰੰਗ ਹੋਰ ਹੀ ਕੱਢਣਾ ਹਜੇ ਨਾ, ਜੋ ਤਿਆਰ ਹੋ ਗਈ ਇਹ।
ਲਿਆ ਲਿਆ ਪ੍ਰੀਤ ਲਿਆ।
ਲਿਆ ਲਿਆ ਵੀਰੇ ਲਿਆ। ਮੂੰਹ ਮੱਥੇ ਦੇਖ ਲਓ ਦੋਸਤੋ, ਬਹੁਤ ਬਣਤਰ ਦੀ ਬਹੁਤ ਸੋਹਣੀ ਗਾਂ ਗਈ। ਅੱਛਾ, ਇਹ ਡਾਕਟਰ ਸਾਹਿਬ ਥੋੜੀ ਕ੍ਰੋਸ ਪੰਚ ਲੱਗਦੀ ਹੈ ਨਾ।
ਹਾਂਜੀ ਹਾਂਜੀ, ਇਹ ਕ੍ਰੋਸ ਹੈਗੀ ਗਾਂ, ਇਹ ਵੀ ਆਪਣਾ ਵੇਚਣ ਵਾਸਤੇ ਹੈ ਜੀ।
ਅੱਛਾ, ਇਹਦੀ ਕੀ ਡਿਟੇਲ ਹੈ, ਇਹਦੀ ਵੀ ਦੱਸ ਦਿਓ।
ਇਹਦੀ ਡਿਟੇਲ, ਦੁੱਧ ਇਹਦੇ ਥੱਲੇ ਹੁਣ ਇਸ ਟਾਈਮ ਤਿਆਰ ਚੌਦਾਂ ਪੰਦਰਾਂ ਕਿਲੋ ਹੈਗਾ ਗਾ।
ਓਕੇ।
ਇਹ ਚਾਰ ਦਿਨਾਂ ਦੀ ਸੂਈ ਹੈ ਜੀ।
ਅੱਛਾ, ਇਹ ਚਾਰ ਦਿਨ ਦੀ ਸੂਈ ਆ।
ਹਾਂ, ਦੁੱਧ ਵੀਹ ਵੀ ਪਾ ਸਕਦੀ ਆ, ਪੱਚੀ ਤੇ ਵੀ ਚੜ ਸਕਦੀ ਆ, ਵੀਹ ਤਾਂ ਪੱਕੇ ਹੀ ਦੇ ਦੂ ਵੀ।
ਠੀਕ ਆ। ਅੱਛਾ, ਹੁਣ ਤਿਆਰ ਕਿੰਨਾ?
ਹੁਣ ਚੌਦਾਂ ਲੀਟਰ ਤਿਆਰ ਹੈ ਜੀ।
ਅੱਛਾ, ਹੁਣ ਦੋਸਤੋ ਚੌਦਾਂ ਲੀਟਰ ਤਿਆਰ ਆ ਇਹਦੇ ਥੱਲੇ, ਤੇ ਬਾਕੀ ਜਿਹੜਾ ਦੁੱਧ ਆਪਣੀ ਸੇਵਾ ਦਾ ਗਾ ਤੇ ਆਪਣੇ ਮਤਲਬ ਕਿ ਜਿਹੋ ਜਿਹਾ ਆਪਾਂ ਪਾ ਦਾਂਗੇ ਉਹੋ ਜਿਹਾ ਕੱਢ ਲਾਂਗੇ। ਇਹ ਉਹੋ ਜਿਹੀਆਂ ਗਾਵਾਂ ਗੀਆਂ ਹਨਾ, ਜਿੰਨਾ ਕੁ ਪਾਵਾਂਗੇ ਉਹਨਾਂ ਕੱਢਾਂਗੇ।
ਹਾਂਜੀ ਹਾਂਜੀ, ਘਰੇ ਰੱਖਣ ਨੂੰ ਬਹੁਤ ਵਧੀਆ ਗਾਂ, ਠੰਡੀ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲੋ, ਇਹਦੇ ਕੋਈ ਚੱਕਰ ਵਾਲੀ ਗੱਲ ਨਹੀਂ।
ਹੂੰ ਬਿਲਕੁਲ। ਥਾਂ ਲੇਵ ਦੀ ਸਾਫ ਆ ਮਿੱਤਰੋ, ਤੇ ਵਾਕਈ ਪੀੜ੍ਹੀ ਦੇ ਪਾਵਿਆਂ ਵਰਗੇ ਥਾਣਾ ਚਾਰੇ ਦੇਖੋ।
ਹਾਂ ਥਾਂ ਹਾਂ ਥਣ ਬਹੁਤ ਚੰਗਾ ਲੱਗਿਆ ਇਹਦਾ।
ਤੇ ਬੇਨ ਬੂਣ ਇਹਦੀ ਵੀ ਦੁੱਧ ਵਾਲੀ ਮਤਲਬ ਕਿ ਪੂਰੀ ਵਧੀਆ। ਇਹਦੇ ਮਗਰ ਇਹਦੇ ਮਗਰ ਬੱਚਾ।
ਇਹਦੇ ਮਗਰ ਬੱਚਾ ਜੀ। ਹਾਂਜੀ ਹਾਂਜੀ
ਅੱਛਾ, ਆਹ ਵਾਲਾ ਬੱਚਾ, ਆਹ ਬੱਚਾ ਇਹਦਾ ਨਾ, ਆਹ ਬੱਚਾ ਇਹਦਾ ਦੋਸਤੋ।
ਹਾਂਜੀ ਹਾਂਜੀ।
ਇਹ ਦੋਸਤੋ ਤੀਜਾ ਸੂਆ ਗਾਂ ਗਈ ਤੇ ਬਹੁਤ ਵਧੀਆ ਗਾਂ, ਇਹ ਵੀ ਚੰਗੀਆਂ ਗਾਂ ਤੇ ਕ੍ਰੋਸ ਦੇ ਵਿੱਚ ਪੈਂਦੀ ਹੈ ਦੋਸਤੋ ਇਹ। ਹਾਂਜੀ ਦੋਸਤੋ, ਜਿਹੜੇ ਲੋਕ ਕਹਿੰਦੇ ਸੀ ਵੀ ਜਗਰਾਉਂ ਜਾਂਦੇ ਆ, ਮੋਗੇ ਜਾਂਦੇ ਆ, ਹੁਣ ਉੱਥੇ ਜਾਣ ਦੀ ਲੋੜ ਨਹੀਂ। ਬੰਗੀ ਕਲਾਂ ਦੇ ਵਿੱਚ ਵੀ ਚੰਗੀ ਬਰੀਡ ਦੀਆਂ ਬੱਛੀਆਂ ਆ ਗਈਆਂ ਆਪਣੇ ਅਵਤਾਰ ਡਾਕਟਰ ਕੋਲੇ, ਤੇ ਇਹਨਾਂ ਦਾ ਵਪਾਰ ਲੈਣ ਦਾ ਕੰਮ ਆ। ਚੰਗੀ ਬਰੀਡ ਵਾਲੀਆਂ ਬੱਛੀਆਂ ਇਹਨਾਂ ਕੋਲੇ ਵਧੀਆ ਆਉਂਦੀਆਂ ਜਾਂਦੀਆਂ ਰਹਿੰਦੀਆਂ ਆ, ਤੇ ਹੁਣ ਕਿਤੇ ਆਸੇ-ਪਾਸੇ ਜਾਣ ਦੀ ਲੋੜ ਨਹੀਂ। ਤਲਵੰਡੀ ਬਲਾਕ, ਜ਼ਿਲ੍ਹਾ ਬਠਿੰਡਾ ਤੇ ਪਿੰਡ ਬੰਗੀ ਕਲਾਂ ਦੇ ਵਿੱਚ ਹੀ ਪਈਆਂ ਬਹੁਤ ਵਧੀਆ ਬਰੀਡ ਦੀਆਂ ਬੱਛੀਆਂ।
ਡਾਕਟਰ ਸਾਹਿਬ, ਇਹਦੀ ਮਤਲਬ ਕਿ ਉਮਰ?
ਇਹ ਖੀਰੀ ਆ ਬੱਚੀ ਜੀ, ਦੋ, ਹਾਂ ਹਾਂ, ਦੋ ਕੁ ਸਾਲ ਦੀ ਨੀਅਰ ਅਬਾਊਟ ਹੈਗੀ ਆ, ਦੋ ਸਾਲ ਪੌਣੇ ਦੋ ਸਾਲ।
ਅੱਛਾ, ਦੰਦੋਂ ਖੀਰੀ ਹੈ ਇਹ। ਓਕੇ ਮਿੱਤਰੋ, ਇਹ ਖੀਰੀ ਬੱਚੀ ਆ, ਪ੍ਰਿੰਟ ਪ੍ਰਿੰਟ ਬਹੁਤ ਵਧੀਆ ਪ੍ਰਿੰਟ ਦੀ ਆ ਤੇ ਬਾਕੀ ਜਿਹੜਾ ਮੂੰਹ ਮੱਥਾ ਲੱਗਿਆ ਨਾ ਬਾ ਕਮਾਲ ਆ। ਤੇ ਹਾਈਟ ਦੇਖ ਲਓ, ਬੇਲ ਬੂਲ ਦੇਖ ਲਓ। ਡਾਕਟਰ ਸਾਹਿਬ ਖੜੇ ਹੋ ਨਾਲ ਮਾੜੀ ਜੀ, ਬਾਈ ਦੇ ਮੋਢੇ ਤੱਕ ਆਉਂਦੀ ਆ। ਦੇਖੋ ਵੇਖਣ ਨੂੰ ਵੀ ਮਤਲਬ ਕਿ ਦੋ ਘੜੀ ਦੇਖੀ ਜਾ ਭਵਾਂ ਦੀ ਹੈ ਨਾ। ਕਿਹੜੀ ਸੀਮਨ ਦੀ ਹੈ ਡਾਕਟਰ ਸਾਹਿਬ ਇਹ?
ਇਹ ਬਈ ਡੈਨਮਾਰਕ ਦੇ ਚਾਲੀ ਇੱਕ ਸੌ ਵੀਹ ਦੀ ਹੈਗੀ।
ਅੱਛਾ, ਡੈਨਮਾਰਕ ਆ ਵੀਹ ਚਾਲੀ ਇੱਕ ਸੌ ਵੀਹ, ਸੌਰੀ।
ਹਾਂ, ਚਾਲੀ ਇੱਕ ਸੌ ਵੀਹ ਦੀ। ਹਾਂ, ਇਹ ਆਪਾਂ ਕੈਲੇ ਬਾਂਦਰ ਪਿੰਡਾਂ ਨਾਲ ਉੱਥੋਂ ਖਰੀਦੀ ਸੀਗੀ ਤੇ ਇਹਦੇ ਟੀਕਾ ਲੱਗਿਆ ਹੋਇਆ ਹੈਗਾ ਤੇ ਢਾਈ ਮਹੀਨਿਆਂ ਦੀ ਗੱਭਣ ਆ, ਚੈੱਕ ਪਾਸ ਆ, ਚੈੱਕ ਪਾਸ ਆ,
ਅੱਛਾ ਅੱਛਾ, ਚੈੱਕ ਪਾਸ ਆ। ਬਾਕੀ ਇਹ ਕਿਸੇ ਭਰਾ ਲੈਣਾ ਚਾਹੂ ਤਾਂ ਆਪ ਹੀ ਚੈੱਕ ਪਾਸ ਕਰਵਾ ਸਕਦਾ, ਆਪਣੀ ਤਸੱਲੀ ਆ।
ਚੈੱਕ ਕਰਵਾ ਸਕਦਾ, ਕਰਵਾ ਸਕਦਾ ਜੀ। ਟੀਕਾ ਵੀ ਇਹਦੇ ਏ ਵੀ ਐਸ ਰਵਾਂਡਾ ਦਾ ਲੱਗਿਆ ਹੋਇਆ ਹੈਗਾ।
ਰਮਾਂਡਾ ਦਾ, ਰਮਾਂਡਾ ਬੁੱਲ ਦਾ ਮਿੱਤਰੋ ਇਹਦੇ ਟੀਕਾ ਲੱਗਿਆ ਹੋਇਆ ਅੱਗੇ ਇਹ ਡਾਕਟਰ ਸਾਹਿਬ।
ਹਾਂਜੀ। ਇਹ ਬੱਚੀ ਬਰੂਟ ਦੀ ਹੈ ਜੀ, ਇਹ ਛੇ ਮਹੀਨਿਆਂ ਦੀ ਗੱਭਣ ਹੈਗੀ, ਚੈੱਕ ਪਾਸ ਆ, ਦੰਦੋਂ ਖੀਰੀ ਆ, ਚੈੱਕ ਕਲੀਅਰ ਆ ਤਾਂ।
ਅੱਛਾ, ਚੈੱਕ ਪਾਸ ਛੇ ਮਹੀਨਿਆਂ ਦੀ। ਅੱਛਾ, ਓਕੇ।
ਹਾਂਜੀ ਹਾਂਜੀ। ਤੇ ਇਹਦੇ ਟੀਕਾ ਲੱਗਿਆ ਹੋਇਆ ਏ ਵੀ ਐਸ ਦਾ ਸਪਾਈਕ ਦਾ।
ਅੱਛਾ, ਇਹ ਏ ਬੀ ਸੀ ਸਪਾਈਕ ਦਾ ਇਹਦੇ ਲੱਗਿਆ ਹੋਇਆ ਅੱਗੇ ਨਾ, ਸੈਕਟਰ ਸੀਮਨ ਲੱਗਿਆ ਹੋਇਆ।
ਹਾਂਜੀ ਹਾਂਜੀ, ਸੈਕਸਰ ਲੱਗਿਆ ਇਹਦੇ।
ਓਕੇ।
ਹਾਂਜੀ ਹਾਂਜੀ।
ਲੈ ਮਿੱਤਰੋ, ਇਹਦੇ ਸੈਕਸਡ ਸੀਮਨ ਲੱਗਿਆ ਪਿਆ ਤੇ ਬਹੁਤ ਵਧੀਆ ਬੱਚੀ ਆ ਵੀ, ਪ੍ਰਿੰਟ ਪ੍ਰਿੰਟ ਬਹੁਤ ਵਧੀਆ। ਤੇ ਜਿਹੜੇ ਥਾਣਾ ਥਾਣ ਦਿਖਾ ਦਿਓ ਬਈ, ਮਾੜਾ ਕੈਮਰਾ ਮਾਰ ਦਿਓ, ਬਾਕੀ ਪਤਾ ਲੱਗਦਾ ਵੀ ਹਾਂ ਬੋਦੀ ਵਾਲੀ ਬੱਚੀ ਆ, ਚੰਗੀ ਬੱਚੀ ਆ। ਛੇ ਮਹੀਨੇ ਦੀ ਗੱਭ ਆ, ਮਤਲਬ ਤਿੰਨ ਕੁ ਮਹੀਨੇ ਸਾਂਭਣੀ ਪਊਗੀ। ਤਿੰਨ ਮਹੀਨੇ ਸਾਂਭ ਕੇ ਐਫ ਡੀ ਆ ਮਤਲਬ ਕਿ।
ਹਾਂ ਹਾਂ, ਚੰਗੇ ਦੁੱਧ ਨਾਲ ਨਿਕਲਣਗੀਆਂ ਬੱਚੇ, ਪੱਚੀ ਪੱਚੀ ਤੀਹ ਤੀਹ ਕਿਲੋ, ਬਾਕੀ ਸੇਵਾ ਸਿਰ ਤੇ ਹੋ ਜਾਂਦਾ ਹੈਗਾ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਆ ਜਾਓ, ਜਮਾ ਅੰਗਰੇਜ਼ ਨਹੀਂ ਆ ਨਾ।
ਇਹ ਤਾਂ ਇਹ ਤਾਂ ਸਾਡਾ ਹੀਰਾ ਜਮਾ ਜੀ।
ਹਾਂ, ਬਾਕੀ ਬੰਤਰ ਚ ਪਤਾ ਲੱਗਦਾ ਮੂੰਹ ਮੱਥਾ ਨਾ, ਬੱਚੀਆਂ ਸਾਰੀਆਂ ਬਾਹ ਕਮਾਲਾ, ਪਰ ਯਾਰ ਆਹ ਜਿਹੜਾ ਕੋਕਾ ਪੀਸ ਆ ਨਾ ਦੇਖ, ਇਹਦੀ ਕੀ ਡਿਟੇਲ ਆ ਬਾਈ?
ਹਾਂਜੀ। ਹਾਂ, ਇਹ ਬੱਚੀ ਹੈਗੀ ਹੈ ਜੀ ਆਪਣੀ ਗਲੈਕਸੀ ਦੀ।
ਅੱਛਾ, ਗਲੈਕਸੀ ਦੀ ਆਪ ਇਹ, ਤੇ ਅੱਗੇ ਇਹ ਪ੍ਰੈਗਨੈਂਟ ਹੈ ਇਹ?
ਹਾਂਜੀ ਹਾਂਜੀ, ਗਲੈਕਸੀ ਦੀ ਆ। ਹਾਂ, ਇਹਦਾ ਟੀਕਾ ਲੱਗਿਆ ਹੋਇਆ ਹੈਗਾ, ਪੱਕਾ ਕਲੀਅਰ ਨਹੀਂ ਹਜੇ, ਚੈੱਕ ਪਾਸ ਚ ਨਹੀਂ ਆਉਂਦੀ।
ਅੱਛਾ, ਚੈੱਕ ਪਾਸ ਨਹੀਂ। ਕਿੰਨੇ ਦਿਨਾਂ ਦਾ ਮਤਲਬ ਕਿ ਇਹ?
ਹਾਂਜੀ, ਇਹਨੂੰ ਇੱਕੀ ਦਿਨ ਹੋ ਗਏ ਅੱਜ, ਇੱਕੀ ਦਿਨਾਂ ਤੋਂ ਬੋਲੀ ਤਾਂ ਹੈ ਨਹੀਂ, ਸ਼ਾਇਦ ਰਹਿ ਗਈ ਹੋਵੇ।
ਠੀਕ ਆ, ਸੌ ਪਰਸੈਂਟ ਚਾਂਸ ਹੈਗੇ ਆ ਮਤਲਬ।
ਹਾਂ ਹਾਂ, ਚਾਂਸ ਹੈਗੇ। ਹਾਂਜੀ ਹਾਂਜੀ।
ਤੇ ਇਹ ਵੀ ਖੀਰੀ ਆ।
ਇਹ ਵੀ ਖੀਰੀ ਆ।
ਅੱਛਾ
ਹਾਂਜੀ ਹਾਂਜੀ, ਇਹ ਗਲੈਕਸੀ ਦਾ ਸੀਮਨ ਦੀ ਇਹਦਾ, ਇਹਦੇ ਲੱਗਿਆਗਾ ਡੈਨਮਾਰਕ ਦਾ ਚਾਲੀ ਇੱਕ ਸੌ ਸੋਲਾਂ।
ਅੱਛਾ, ਚਾਲੀ ਇੱਕ ਸੌ ਸੋਲਾਂ।
ਹਾਂਜੀ ਹਾਂਜੀ।
ਤੇ ਦੇਖ ਲਾ ਤਾਂ ਮਾੜਾ ਕੈਮਰਾ ਨੇੜੇ ਹੋ ਕੇ ਮਾਰ, ਗੁਲਾਬੀ ਪਿੰਡੇ ਦੀ ਆ ਦੇਖ ਵਿੱਚੋਂ। ਬਾਕੀ ਐਵੇਂ ਨੁਕਰੀ ਕੁੜੀ ਦੇ ਨਹੀਂ ਹੁੰਦਾ ਗੁਲਾਬੀ ਆਪਣੇ ਸਾਹਮਣੇ ਆ। ਤੇ ਡਾਕਟਰ ਇਹ ਬਈ ਮਤਲਬ ਕਿ ਚਾਰ ਚਾਰ ਥਾਣੀ ਇਹਨਾਂ ਦੇ, ਕੋਈ ਫੋਟ ਸ਼ੰਕ ਤਾਂ ਨਹੀਂ ਕਿਸੇ ਦੇ?
ਨਹੀਂ ਨਹੀਂ ਨਹੀਂ, ਸਾਰਿਆਂ ਦੇ ਚਾਰ ਥਣ ਹੋਣਗੇ ਜੀ।
ਅੱਛਾ, ਕੋਈ ਫੋਟ ਨਹੀਂ, ਕੋਈ ਸ਼ਾਂਗ ਨਹੀਂ।
ਹਾਂ, ਅਸੀਂ ਦੇਖ ਕੇ ਲਿਆਉਣੇ ਹੁੰਦੇ ਆ।
ਹਾਂ ਹਾਂ।
ਹਾਂਜੀ ਹਾਂਜੀ। ਇਹਦੀ ਗਾਰੰਟੀ ਆਪਣੀ ਸਪੈਸ਼ਲ ਹੋਊਗੀ।
ਤੇ ਅੱਛਾ,
ਹਾਂਜੀ, ਜਿਹਦੇ ਕੁਦਰਤੀ ਆ ਗਏ ਉਹ ਦੱਸਾਂਗੇ ਲਾਜ਼ਮੀ, ਪਰ ਅਸੀਂ ਲੈਂਦੇ ਨਹੀਂ ਪਹਿਲੀ ਗੱਲ ਆ ਤੇ।
ਹਾਂ ਹਾਂ, ਬਿਲਕੁਲ ਬਿਲਕੁਲ।
ਹਾਂਜੀ।
ਤੇ ਅੱਗੇ ਭਾਈ ਦੀ ਗੱਲ ਕਰਦੇ ਨਾ ਸੀਮਨ ਦੀ ਆ।
ਇਹਦਾ ਸੀਮਨ ਦਾ ਨਹੀਂ ਪਤਾ, ਉਹ ਇਹ ਸਾਡੀ ਘੋੜਾ ਵੱਛੀ ਵੱਜਦੀ ਆ ਤੇ ਘੋੜੇ ਵਾਂਗੂ ਧੌਣ ਇਹਦੀ, ਮਤਲਬ ਕਿ ਕੱਦ ਕਾਠ ਦੀ ਬਹੁਤ ਜ਼ਿਆਦਾ।
ਅੱਛਾ, ਕੱਦ ਕਾਠ ਹਾਈਟ ਇਹ ਤਾਂ ਮੈਨੂੰ ਐਂ ਲੱਗਦਾ ਵੀ ਤੇਰੇ ਇਹ ਸਿਰ ਤੱਕ ਆਉਂਦੀ ਹੈ ਨਾ।
ਹਾਂਜੀ, ਬਹੁਤ ਸਾਰਿਆਂ ਨਾਲੋਂ ਸਾਰਿਆਂ ਨਾਲੋਂ ਜ਼ਿਆਦਾ। ਹਾਂਜੀ
ਹਾਂ, ਸਭ ਤੋਂ ਵੱਧ ਹਾਈਟ ਹੈ ਮਿੱਤਰੋ ਇਹਦੀ, ਬੇਲ ਵੀ ਬਹੁਤ ਆ ਤੇ ਹਾਈਟ ਵੀ ਬਹੁਤ ਆ।
ਹਾਂ ਹਾਂ, ਇਹ ਆਪਾਂ ਨੇੜੋਂ ਪਿੰਡੋਂ ਲਈ ਸੀ, ਉਹਨਾਂ ਨੂੰ ਟੀਕੇ ਦਾ ਨਹੀਂ ਪਤਾ ਸੀਗਾ।
ਅੱਛਾ,
ਵੈਸੇ ਇਹਦੀ ਮਾਂ ਥੱਲੇ ਦੁੱਧ ਪੈਂਤੀ ਚਾਲੀ ਕਿਲੋ ਹੈਗਾ ਗਾ, ਪੈਂਤੀ ਕਿਲੋ ਦੇ ਆਸ-ਪਾਸ ਦੱਸਦੇ ਸੀ ਉਹ, ਤੇ ਪਰ ਕਲੀਅਰ ਨਹੀਂ ਟੀਕਾ ਕਹਿਦਾ ਉਹਨਾਂ ਨੂੰ ਆਪ ਨੂੰ।
ਠੀਕ ਆ। ਹਾਂ, ਅੱਛਾ, ਇਹ ਕਿੰਨੇ ਚਿਰ ਦੀ ਪ੍ਰੈਗਨੈਂਟ ਆ?
ਇਹ ਹੈਗੀ ਤਿੰਨ ਮਹੀਨਿਆਂ ਦੀ ਚੈੱਕ ਪਾਸ ਆ ਜੀ ਇਹ।
ਅੱਛਾ, ਇਹ ਤਿੰਨ ਮਹੀਨੇ ਚੈੱਕ ਪਾਸ ਆ, ਬਾਕੀ ਆਪ ਤਸੱਲੀ ਅਗਲਾ ਕਰਵਾ ਸਕਦਾ ਹਨਾ।
ਹਾਂਜੀ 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 ਹਾਂ ਹਾਂ, ਤੇ ਇਹਦੇ ਵੀ ਟੀਕਾ ਏ ਬੀ ਐਸ ਦਾ ਹੀ ਲੱਗਿਆਗਾ।
ਠੀਕ ਆ,
ਹਾਂ, ਉਹ ਮੇਰੇ ਉਹ ਵੀ ਨਹੀਂ ਕਲੀਅਰ ਕਿਹੜਾ ਲੱਗਿਆਗਾ, ਨਾ ਤਾਂ ਇਹ ਆਪ ਦੇ ਟੀਕੇ ਦਾ ਪਤਾ ਹੈਗਾ, ਉਦੋਂ ਮੈਂ ਹੈ ਨਹੀਂ ਸੀ ਘਰੇ ਤੇ ਉਹ ਡਾਕਟਰ ਤੋਂ ਪੁੱਛਿਆ, ਕਹਿੰਦਾ ਮੇਰੇ ਧਿਆਨ 'ਚ ਨਹੀਂ, ਬਾਅਦ 'ਚ ਪੁੱਛਿਆ ਸੀ।
ਓਕੇ, ਠੀਕ ਆ, ਓਕੇ।
ਹਾਂਜੀ ਹਾਂਜੀ।
ਦੰਦੋਂ ਇਹ ਵੀ ਖੀਰੀ ਆ।
ਇਹ ਦੋ ਦੰਦ ਹੈ ਜੀ, ਇਹ ਦੋ ਦੰਦ ਹੈ।
ਅੱਛਾ, ਇਹ ਦੋ ਦੰਦ ਆ ਮਿੱਤਰੋ, ਦੋ ਦੰਦ ਆ, ਠੰਡੀ ਸੀਲ ਵੱਛੀ ਆ ਤੇ ਤਿੰਨ ਮਹੀਨਿਆਂ ਦੀ ਪ੍ਰੈਗਨੈਂਟ ਆ ਇਹ। ਤੇ ਡਾਕਟਰ ਸਾਹਿਬ ਇਹਦੀ ਡਿਟੇਲ?
ਇਹ ਡੈਨਮਾਰਕ ਦੇ ਚਾਲੀ ਇੱਕ ਸੌ ਸੋਲਾਂ ਦੀ ਹੈ ਜੀ।
ਅੱਛਾ
ਹਾਂਜੀ ਹਾਂਜੀ, ਇਹ ਸਾਡੀ ਘਰ ਦੀ ਉਹ ਗਾਂ ਦੀ ਵੱਛੀ ਹੈ ਜੀ, ਜਿਹੜੀ ਮਤਲਬ ਕਿ ਆਪਾਂ ਦੋ ਨੰਬਰ ਤੇ ਦਿਖਾਈ ਸੀਗੀ, ਤੇ ਇਹ ਨਹੀਂ ਵੇਚਣੀ ਵੱਛੀ ਆਪਾਂ, ਇਹ ਵੈਸੇ ਘਰੇ ਰੱਖੀ ਹੋਈ ਆ।
ਅੱਛਾ ਅੱਛਾ ਅੱਛਾ,
ਇੱਕ ਪਸ਼ੂ ਦੁੱਧ ਪੀਣ ਵਾਸਤੇ ਚਾਹੀਦਾ, ਬਾਕੀ ਸਾਰੀਆਂ ਵਿਕਾਊ ਆ।
ਹਾਂ ਹਾਂ, ਬਿਲਕੁਲ।
ਹਾਂਜੀ, ਇਹ ਚਾਰਾਂ ਚੋਂ ਵੀ ਆਪਾਂ ਤਿੰਨ ਦੇਣੀਆਂ ਹੈਗੀਆਂ, ਇੱਕ ਰੱਖਣੀ ਆ, ਫਿਰ ਜੋੜਾ ਵੱਛੀਆਂ ਦਾ ਰੱਖਾਂਗੇ ਘਰੇ ਬਸ।
ਅੱਛਾ, ਠੀਕ ਹੈ, ਵੀ ਕੋਈ ਸੇਲ ਹੋ ਜਾਣਾ।
ਚਾਰ ਚਾਰਾਂ ਚੋਂ ਹਾਂ ਤਿੰਨ ਜਿਹੜੀਆਂ ਮਰਜ਼ੀ ਹੋ ਜਾਣ, ਗਾਈਆਂ ਤਿੰਨੇ ਵਿਕਾਊ ਆ ਤੇ ਵੱਛੀਆਂ ਚੋਂ ਚਾਰਾਂ ਚੋਂ ਤਿੰਨ ਵੇਚਣੀਆਂ ਆਪਾਂ, ਇੱਕ ਇਹਦੇ ਨਾਲ ਰੱਖਣੀ ਆ।
ਅੱਛਾ, ਠੀਕ ਆ। ਦੇਖੋ ਦੋਸਤੋ, ਇਹ ਚਾਰ ਵੱਛੀਆਂ ਖੜੀਆਂ, ਦੋ ਇਹ ਤੇ ਦੋ ਇਹ, ਇਹਨਾਂ ਚੋਂ ਤਿੰਨ ਸੇਲ ਕਰਨੀਆਂ ਡਾਕਟਰ ਸਾਹਿਬਾਂ ਦੀ ਤੇ ਇੱਕ ਇਹਨਾਂ ਨੇ ਰੱਖਣੀ ਆ। ਤੇ ਜੇਕਰ ਕਿਸੇ ਭਰਾ ਨੂੰ ਜ਼ਰੂਰਤ ਹੋਵੇ ਵੱਛੀਆਂ ਦੀ ਹੈ ਨਾ, ਚੰਗੀਆਂ ਵੱਛੀਆਂ ਦੀ ਬਰੀਡ ਵਾਲੀਆਂ ਦੀ, ਅੱਗੇ ਬਰੀਡ ਤੇ ਕੰਮ ਕਰਨਾ, ਤੇ ਡਾਕਟਰ ਸਾਹਿਬ ਨਾਲ ਕਰੋ ਸੰਪਰਕ। ਤੇ ਬਾਈ ਕੋਲੇ ਸੱਜਰਾਂ ਵੀ ਹੈਗੀਆਂ ਤੇ ਸੂਣ ਵਾਲੀਆਂ ਵੀ, ਉਹ ਵੀ ਤੁਹਾਨੂੰ ਦਿਖਾਈਆਂ। ਤੇ ਜੇਕਰ ਕਿਸੇ ਭਰਾ ਨੂੰ ਜ਼ਰੂਰਤ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਲਓ, ਅਸੀਂ ਨੰਬਰ ਵੀ ਲਾਵਾਂਗੇ ਤੇ ਆਪਾਂ ਬਾਈ ਤੋਂ ਥੋੜੀ ਡਿਟੇਲ ਵੀ ਲੈਂਦੇ ਆ। ਤੇ ਡਾਕਟਰ ਸਾਹਿਬ, ਤੁਹਾਨੂੰ ਬੰਦਾ ਫੋਨ ਤੇ ਮਿਲੇ ਤੇ ਇਹਦਾ ਜਿਹੜਾ ਰੇਟ ਵਗੈਰਾ ਆਪਾਂ ਸਾਰਾ ਫੋਨ ਤੇ ਹੀ ਰੱਖਣਾ?
ਆਪਾਂ ਸਾਰਾ ਫੋਨ ਤੇ ਰੇਟ ਸਾਰਾ ਜੀ। ਹਾਂਜੀ ਹਾਂਜੀ ਹਾਂ, ਜਾਇਜ਼ ਜਾਇਜ਼, ਨਹੀਂ ਨਹੀਂ ਨਹੀਂ, ਜਿਹੜਾ ਮਾਲ ਮੁੱਲ ਹੀ ਵੇਚਦੇ ਆ ਤੇ ਆਪਾਂ ਖਰੀਦਦੇ ਵੀ ਮਾਲ ਮੁੱਲ ਹੀ ਹੈਗਾ, ਤੇ ਨਗਦ ਕੈਸ਼ ਖਰੀਦਦੇ ਆ ਤੇ ਨਗਦ ਕੈਸ਼ ਹੀ ਵੇਚਦੇ ਆ।
ਅੱਛਾ, ਤੇ ਰੇਟ ਤਾਂ ਜਾਇਜ਼ ਹੋਣਾ ਕਿਤੇ ਉਹ ਤਾਂ ਨਹੀਂ? ਹਾਂ, ਕਿਉਂਕਿ ਹਾਂ ਹਾਂ ਬਿਲਕੁਲ।
ਹਾਂਜੀ ਹਾਂਜੀ
ਲੈ ਬਾਈ ਦਾ ਕੈਸ਼ ਦਾ ਕੰਮ ਆ, ਕਹਿੰਦਾ ਦੋ ਆ ਕੇ ਦੋ ਦਿਨ ਤਿੰਨ ਦਿਨ ਇੱਥੇ ਰਹੋ, ਰਹਿਣ ਦੀ ਵਿਵਸਥਾ ਵੀ ਹੈਗੀ ਹੈ ਨਾ।
ਹਾਂ ਹਾਂਜੀ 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 ਹਾਂਜੀ।
ਜੇ ਕੋਈ ਦੂਰੋਂ ਭਰਾ ਆਉਂਦਾ, ਕੋਈ ਦੋ ਡੰਗ ਤਿੰਨ ਡੰਗ ਆਪਦੀ ਚੋ ਕੇ ਵੀ ਦੇਖ ਸਕਦਾ ਜਿਹੜੀਆਂ ਸੱਜਰਾਂ ਗੀਆਂ ਨਾ, ਤੇ ਵੱਛੀਆਂ ਆਪਣੇ ਸਾਹਮਣੇ ਆ। ਤੇ ਬਾਈ ਨੰਬਰ ਬੋਲ ਦਿਓ ਆਪਣਾ ਮੋਬਾਈਲ ਨੰਬਰ,
ਆਪਣਾ ਚੁਰਾਨਵੇਂ ਛੇ ਸੌ ਚਾਲੀ ਸੱਤਰ ਇੱਕ ਸੌ ਸੱਤਰ।
ਤੇ ਹੁਣ ਲੋਕੇਸ਼ਨ ਬੋਲ ਦਿਓ।
ਲੋਕੇਸ਼ਨ ਬੰਗੀ ਰੁਲਦੂ ਆ ਜੀ ਆਪਣਾ, ਤਲਵੰਡੀ ਤੋਂ ਤੇਰਾਂ ਕਿਲੋਮੀਟਰ ਆ, ਰਾਮਾ ਮੰਡੀ ਤੋਂ ਪੰਜ ਕਿਲੋਮੀਟਰ ਆ ਜੀ।
ਹਾਂਜੀ, ਰਾਮਾ ਤੋਂ ਪੰਜ ਕਿਲੋਮੀਟਰ ਤੇ ਬਠਿੰਡਾ ਤੋਂ
ਹਾਂਜੀ, ਬਠਿੰਡਾ ਤੋਂ ਸਤਾਈ ਅਠਾਈ ਕਿਲੋਮੀਟਰ ਹੈ ਜੀ।
ਬਠਿੰਡਾ ਸਤਾਈ ਅਠਾਈ ਕਿਲੋਮੀਟਰ।
ਹਾਂਜੀ ਹਾਂਜੀ। ਤੇ ਇੱਕ ਆਪਣੇ ਕੋਲ ਗਾਈਆਂ ਆਉਂਦੀਆਂ ਹੋਰ ਵੀ ਆਉਂਦੀਆਂ ਰਹਿੰਦੀਆਂ ਹੈਗੀਆਂ ਤੇ ਆਪਾਂ ਖਰੀਦਦੇ ਵੀ ਆ, ਜੇ ਕੋਈ ਆਸੇ-ਪਾਸੇ ਦੇ ਮਤਲਬ ਕਿ ਵੇਚਣ ਵਾਲਾ ਵੀ ਸਾਡੇ ਨਾਲ ਸੰਪਰਕ ਕਰ ਸਕਦਾ ਹੈਗਾ।
ਹੂੰ ਹਾਂਜੀ ਦੋਸਤੋ, ਡਾਕਟਰ ਸਾਹਿਬ ਨੇ ਗੱਲ ਜਿਵੇਂ ਦੱਸੀ ਹੈ ਵੀ ਇਹਨਾਂ ਦਾ ਵਪਾਰ ਲੈਣ ਦਾ ਕੰਮ ਹੈ, ਇਹਨਾਂ ਕੋਲੇ ਪਸ਼ੂ ਆਉਂਦੇ ਰਹਿੰਦੇ ਆ ਤੇ ਜਾਂਦੇ ਰਹਿੰਦੇ ਆ। ਜੇਕਰ ਕਿਸੇ ਭਰਾ ਨੇ ਚਾਹੇ ਵੇਚਣੇ ਹੋਣ ਚਾਹੇ ਲੈਣੇ ਹੋਣ ਤੇ ਇਹਨਾਂ ਦੇ ਨੰਬਰ ਤੇ ਕਦੋਂ ਮਰਜ਼ੀ ਸੰਪਰਕ ਕਰ ਸਕਦੇ ਆ ਤੇ ਆਪ ਵੀ ਚੰਗੇ ਰੇਟ ਤੇ ਪਸ਼ੂ ਲੈ ਵੀ ਸਕਦੇ ਆ ਤੇ ਵੇਚ ਵੀ ਸਕਦੇ।
ਲਓ ਵੀ ਮਿੱਤਰੋ, ਵਪਾਰ ਦੇ ਨਾਲ ਨਾਲ ਡਾਕਟਰ ਅਵਤਾਰ ਨੂੰ ਨੇੜੇ ਪਿੰਡਾਂ 'ਚ ਡੌਗ ਸਪੈਸ਼ਲਿਸਟ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਗਾ। ਤੇ ਆਹ ਹੀਰਾ ਤੁਸੀਂ ਕਿੱਥੋਂ ਲਿਆਂਦਾ ਡਾਕਟਰ ਸਾਹਿਬ?
ਇਹ ਜੀ ਆਪਾਂ ਨੂੰ ਨੇੜੇ ਮਿਲ ਗਿਆ ਦੋਸਤ ਕੋਲੋਂ, ਗਿਫਟ ਹੀ ਆਇਆ ਆਪਾਂ ਨੂੰ ਇਹ।
ਅੱਛਾ, ਹਾਂ,
ਹਾਂਜੀ ਹਾਂਜੀ
ਜਰਮਨ ਸ਼ੈਫਰਡ ਆ ਨਾ ਇਹ?
ਹਾਂਜੀ ਹਾਂਜੀ ਪਿਓਰ।
ਤੇ ਕਿਹੜੀ ਬਰੀਡ ਦਾ ਬਾਈ ਇਹ?
ਇਹ ਬਈ ਲੌਂਗ ਕੋਟ ਜਰਮਨ ਸ਼ੈਫਰਡ ਹੈਗਾ।
ਅੱਛਾ।
ਹਾਂ ਹਾਂ, ਇਹਦਾ ਨਾ ਕੋਟ ਕੱਟਤਾ ਸੀ ਪਹਿਲਾਂ ਗਰਮੀਆਂ ਕਰਕੇ, ਹਜੇ ਕੋਟ, ਹਾਂ ਹਾਂ, ਕੋਟ ਹਜੇ ਹੋਰ ਵੀ ਆਉਣਾ, ਵੈਸੇ ਹੁਣ ਵੀ ਬਹੁਤ ਹੈਗਾ।
ਅੱਛਾ, ਤਾਂਹੀਓ ਡੇਢ ਕੁ ਹੋਇਆ ਪਿਆ ਨਾ। ਅੱਛਾ।
ਤੇ ਇਹ ਆਪਣਾ ਤਿੱਬਤ ਦਾ ਗ੍ਰੈਂਡਸਨ ਹੈਗਾ, ਡੋਨਲਡ ਦਾ ਬੱਚਾ ਹੈਗਾ।
ਅੱਛਾ, ਓਕੇ।
ਹਾਂਜੀ ਹਾਂਜੀ।
ਤੇ ਮੈਟਿੰਗ ਲਈ ਤਿਆਰ ਆ ਹੁਣ?
ਹਾਂ, ਮੀਟਿੰਗ ਲਈ ਤਿਆਰ ਆ ਜੀ। ਆਪਾਂ ਇਹ ਤੋਂ ਪੰਜ ਛੇ ਕੁੱਤੀਆਂ ਮੇਟ ਕਰਵਾਤੀਆਂ।
ਅੱਛਾ।
ਹਾਂਜੀ, ਤੇ ਆ ਰਹੀਆਂ ਹੁਣ ਰੋਜ਼ ਵਾਂਗੂ ਹੀ ਇੱਕ ਦੋ ਕੁੱਤੀਆਂ, ਮਤਲਬ ਕਿ ਹਫ਼ਤੇ ਚ ਆ ਹੀ ਜਾਂਦੀਆਂ ਹੈਗੀਆਂ।
ਹੂੰ, ਅੱਛਾ, ਤੇ ਜੇ ਆਪਾਂ ਰਿਜ਼ਲਟ ਦੀ ਗੱਲ ਕਰੀਏ?
ਰਿਜ਼ਲਟ ਇਹਦਾ ਆ ਗਿਆ ਜੀ, ਭਾਗੀ ਬਾਂਦਰ ਮੁੰਡੇ ਕੋਲ ਹੈਗੇ ਆ ਬੱਚੇ ਇਹਦੇ, ਤੇ ਸੋਹਣਾ ਰਿਜ਼ਲਟ ਹੈਗਾ।
ਅੱਛਾ। ਹਾਂ, ਅੱਛਾ।
ਤੇ ਆਪਾਂ ਇਹਦੀ ਫੀਸ ਵੀ ਜਾਇਜ਼ ਰੱਖੀ ਹੈਗੀ।
ਬਾਕੀ ਯਾਰ ਖੜਨੀ ਖੁੜਨੀ ਦੇਖੋ ਉਹਦੀ, ਹਨਾ, ਬਾ ਕਮਾਲ ਆ।
ਹਾਂਜੀ ਹਾਂਜੀ
ਕੋਈ ਐ ਨਹੀਂ ਵੀ ਹੱਥਾਂ ਨਾਲ ਖਿਲਾਰਿਆ ਹੋਵੇ ਨਾ, ਜਾਂ ਮਤਲਬ ਕਿ ਇਹਨੂੰ ਕੋਈ ਜਿਵੇਂ ਆਪਾਂ ਹੱਥਾਂ ਨਾਲ ਫੜ ਕੇ ਖਿਲਾਰ ਦੇਣਾ, ਕੁਦਰਤੀ ਖੜਿਆ ਜੋ ਖੜਿਆ ਹਨਾ।
ਹਾਂਜੀ। ਹਾਂ ਵੀ ਸਵਰਾਜ, ਇੱਕ ਦੇਖੋ ਇਹਦਾ ਕਲਰ ਵੇਖੋ ਕਿੰਨਾ ਡਾਰਕ ਹੈਗਾ।
ਦੋ ਘੜੀ ਦੇਖੀ ਆ ਯਾਰ ਭਾਵਾਂ ਦੀ। ਹਾਂ, ਕੱਲਾ ਡਾਰਕ ਆ।
ਹਾਂ, ਜਿਹੜਾ ਟੈਨ ਕਲਰ ਆ ਉਹ ਵੀ ਬਹੁਤ ਡਾਰਕ ਆ, ਬਲੈਕ ਵੀ ਡਾਰਕ ਆ।
ਹੂੰ, ਬਾਕੀ ਜਿਹੜੀ ਫੇਸ ਦੀ ਕੁਆਲਿਟੀ ਹੈ ਯਾਰ ਹਨਾ, ਫੇਸ ਦੀ ਕੁਆਲਿਟੀ ਦੇਖ।
ਕੰਨ, ਹਾਂ, ਬਲੈਕ ਬਲੈਕ ਫੇਸ ਹੈ ਇਹਦਾ।
ਹਾਂ ਹਾਂ।
ਹਾਂ ਸੁਲਤਾਨ,
ਉਮਰ ਕਿੰਨੀ ਦੱਸੀ ਇਹਦੀ?
ਇਹਦੀ ਇੱਕ ਸਾਲ ਚਾਰ ਕੁ ਮਹੀਨਿਆਂ ਦਾ ਹੋ ਗਿਆ ਹਜੇ।
ਚਾਰ ਕੁ ਮਹੀਨਿਆਂ ਦਾ।
ਜਦੋਂ ਕੁੱਤਾ ਤਿੰਨ ਸਾਲ ਦਾ ਹੋ ਗਿਆ ਉਦੋਂ ਤਾਂ ਸਿਆਣੀ ਨਹੀਂ ਹੋਣੀ ਇਹਦੀ।
ਹਾਂ ਹਾਂ, ਬਿਲਕੁਲ।
ਹਾਂ, ਇਹ ਤਾਂ ਬੱਚਾ ਹੀ ਹੈਗਾ।
ਹਾਂਜੀ ਦੋਸਤੋ, ਬਾਈ ਅਵਤਾਰ ਕੋਲੇ ਚੰਗੀ ਬਰੀਡ ਦਾ ਜਰਮਨ ਸ਼ੈਫਰਡ ਆ, ਤੇ ਜੇ ਕਿਸੇ ਨੇ ਮੈਟਿੰਗ ਲਈ ਮਿਲਣਾ ਹੋਵੇ ਨਾ ਤੇ ਸੰਪਰਕ ਕਰ ਸਕਦੇ ਹੋ ਤੁਸੀਂ ਬਾਈ ਡਾਕਟਰ ਅਵਤਾਰ ਸਿੰਘ ਨਾਲ। ਮੈਟਿੰਗ ਲਈ ਵੀ ਇਹਦੀ ਮਤਲਬ ਸਰਵਿਸ ਓਪਨ ਆ।
ਫੀਸ ਜਾਇਜ਼ ਹੈ, ਪੈਂਹਠ ਸੌ ਰੁਪਏ ਫੀਸ ਹੈ ਇਹਦੀ।
ਤੇ ਫੀਸ ਵੀ ਪੈਂਹਠ ਸੌ ਦੱਸਿਆ, ਮੈਂ ਤਾਂ ਕਿਤੇ ਦਸ ਬਾਰਾਂ ਹਜ਼ਾਰ ਰੁਪਏ ਦੱਸੋਗੇ।
ਨਹੀਂ ਨਹੀਂ ਨਹੀਂ, ਪੈਂਹਠ ਸੌ ਜੀ, ਆਪਾਂ ਲੋਕਾਂ ਨਾਲ ਹੀ ਹੈਗੇ।
ਅੱਛਾ, ਤੇ ਮਿੱਤਰੋ ਪੈਂਹਠ ਸੌ ਰੁਪਏ ਫੀਸ ਹੈ ਇਹਦੀ, ਤੇ ਕਰੋ ਸੰਪਰਕ ਜੇਕਰ ਬਾਈ ਕਿਸੇ ਨੂੰ ਸਰਵਿਸ ਦੀ ਜ਼ਰੂਰਤ ਹੋਵੇ ਤਾਂ ਜਰਮਨ ਸ਼ੈਫਰਡ ਵਾਸਤੇ।
ਹਾਂਜੀ ਹਾਂਜੀ।
ਧੰਨਵਾਦ ਦੋਸਤੋ।